ਬਾਹੂਬਲੀ ਬਾਹੂਬਲੀ
ਆ ਜਾਓ ਜੀ,
ਖੁਸ਼ਬੂ ਘੈਂਟ ਆ ਓਏ।
ਕੈਸ਼ ਤਿਆਰ ਹੈ।
ਮੂੰਗੀ ਤੇ ਸਪਰੇ। ਹੋ ਫਿਰਦੇ ਅਣਖ ਵਾਲੇ ਬਾਈ। ਐ ਸੱਟ ਆ, ਚੱਲ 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 ਪਾ ਕੇ ਪੋਸਟ ਜੀ ਕਿ ਕਿੰਨੇ ਦਰਖਤ ਲਾਏ। ਹੁਣ ਤੈਨੂੰ ਦੱਸਦੇ ਕਿੰਨੇ ਦਰਖਤ ਲਾਏ। ਹਾਂ, ਐਕਸਰਸਾਈਜ਼ ਹੁੰਦੀ ਆ ਰੱਸਿਆਂ ਵਾਲੀ, ਜਿਹੜਾ ਜਿੰਮ 'ਚ ਰੱਸਾ ਜਿਹਾ ਟੱਪਦੇ ਹੁੰਦੇ ਆ। ਬੰਸੀ ਗੋਲਡ ਮੂੰਗੀ ਤੇ ਸਪਰੇਅ ਚਾਲੂ ਆ। ਤੇ ਔਲੋ ਕਰੀ ਜਾਂਦੇ ਬੂਟੇ ਵਰਗੇ, ਔਲੋ ਖੇਤਾਂ 'ਚ ਔਲੋ ਚੱਲਦੀ ਰਹਿੰਦੀ ਆ ਮਾੜੀ ਮੋਟੀ। ਆਹ ਉਹ ਟਾਹਲੀ ਹੈ ਜਿਹਦੀ ਫੋਟੋ ਆਪਾਂ ਕੱਲ ਪਾਈ ਸੀ। ਟਾਣਾ ਟਣਾ ਨਾ ਨਾ ਨਾ।
ਓਏ ਕਰ ਲਉਣ ਦਾ ਮੈਂ ਪਹਿਲਾਂ ਲੈ ਕੇ ਜਾਣਾ ਨਹੀਂ ਨਾਲ
ਆਖਰੀ ਹੱਥ ਨੇ ਮਾਰੇ ਕੜਾਹੀ।
ਦੂਰ ਕਰਕੇ ਥੋੜਾ ਜਿਹਾ
ਕਿਹੜੀ ਸਪਰੇਅ ਹੋ ਰਹੀ ਹੈ ਤੇ ਮੂੰਗੀ ਕਿੰਨੇ ਦਿਨਾਂ ਦੀ ਆ? ਮੂੰਗੀ ਕਿੰਨੇ ਦਿਨਾਂ ਦੀ ਆ?
ਹਾਂ,
ਦੇਖੋ, ਡਾਕਟਰ ਨੂੰ ਪੁੱਛਿਆ ਏ, ਇਹਨੇ ਆਪਾਂ ਨੂੰ ਨਹੀਂ ਪੁੱਛਿਆ।
ਮੂੰਗੀ ਹੈਗੀ ਆ ਜੀ ਜੀ ਪੰਤਾਲੀ ਤੋਂ ਸੰਤਾਲੀ ਦਿਨਾਂ ਦੇ ਵਿੱਚ।
ਜਿਹੜੇ ਆ ਬਠਿੰਡੇ ਲਿਆਂਦੀ ਉਹੀ ਆ ਬੰਸੀ ਗੋਲਡ।
ਹਾਂ, ਬਰਿੰਡਾ ਵਾਲੀ ਬਰਿੰਡਾ ਵੀ ਲੈਂਦੀ ਆ, ਰਾਮੇ ਵੀ ਲੈਂਦੀ ਆ ਬੰਸੀ ਗੋਲਡ।
ਹੂੰ
ਸਪਰੇਅ ਇੱਕ ਪੁਆਇੰਟ ਨੌਂ ਤੇ ਦਸ ਪਰਸੈਂਟ ਕਰ ਰਹੇ ਆਪਾਂ ਸੁੰਡੀ ਵਾਲੀ।
ਦੂਜੀ
ਤੀਜੀ ਤੀਜੀ ਸਪਰੇਅ ਹੋ ਰਹੀ ਹੈ।
ਅੱਛਾ, ਤੇ ਪਾਣੀ ਇੱਕ ਲਾਇਆ,
ਪਾਣੀ ਦੋ
ਤੀਜਾ ਲਾਉਣ ਦੀ ਲੋੜ ਨਹੀਂ ਪੈਣੀ।
ਤੀਜਾ ਨਹੀਂ ਲਾਉਂਦੀ ਤੇ ਫਲ ਜੂਗੀ ਫਿਰ। ਆਹ ਪਾਣੀ ਗਰਮੀ ਵਾਲੀ ਸੀ ਨਾ ਉਧਰ ਦੀ ਸੀ ਤਾਂ ਲਾ ਦੂ।
ਐਂ ਆ ਵੀ ਮੂੰਗੀ ਕਰਨੀ ਵੀ ਸੌਖੀ ਨਹੀਂ, ਐ ਨਹੀਂ ਵੀ ਦੋ ਦਾਣੇ ਸਿੱਟਤੀ ਤੇ ਹੋਊਗੀ।
ਹਾਂ, ਇਹ ਕੋਈ ਚੀਜ਼ ਦੀ ਭਾਲ ਦੀ
ਸਪਰੇਹਾਂ ਕੁੱਲ ਮਿਲਾ ਕੇ ਮਜਬੂਰੀ 'ਚ ਕਰਨੀਆਂ ਪੈਂਦੀਆਂ ਨੇ। ਆਹ ਗੱਲ ਆ। ਆਹ ਦੇਖ ਲਓ, ਤਿੰਨ ਤੇ ਚਾਰ ਤੇ ਪੰਜ, ਪੰਜ ਜਣੇ ਆ ਗਏ।
ਫੇਰ।
ਵੀ ਇੰਨੀ ਮਿਹਨਤ ਕਰਨੀ ਪੈਂਦੀ ਆ ਫਸਲਾਂ, ਮਜਬੂਰੀ 'ਚ ਸਪਰੇਅ ਕਰਨੀ ਪੈਂਦੀ ਹੈ ਜੇ।
ਜੇ ਪਾਣੀ ਬਚਾਉਣੇ ਆ ਤੇ ਨਾ ਝੋਨਾ।
ਹਾਂ।